ਅੱਜ ਇੱਥੇ ਅਸੀਂ ਵੀਡੀਓ ਦਫ਼ਤਰ ਆਏ ਹੋਏ ਆ। ਵੀਡੀਓ ਸਾਹਿਬ ਬਿਲਕੁਲ ਹੀ ਇੱਥੇ ਗੈਰ ਹਾਜ਼ਰ ਨੇ, ਤੁਹਾਨੂੰ ਦਿਖਾ ਸਕਦੇ ਆ। ਮੈਂ ਕੈਮਰਾਮੈਨ ਨੂੰ ਕਹਿੰਦਾ ਵੀ ਵੀਡੀਓ ਦਿਖਾ ਦਿਓ। ਇਹ ਐਨਓਸੀਆਂ ਦਾ ਇੱਥੇ ਇੰਨਾ ਚੱਕਰ ਪਾਇਆ ਹੋਇਆ ਇਹਨਾਂ ਦਾ ਜੀ, ਕਿਸੇ ਨੂੰ ਐਨਓਸੀ ਨਹੀਂ ਦੇ ਰਹੇ, ਜੋ ਕਿ ਜਿਨ੍ਹਾਂ ਦੀਆਂ ਬੁੱਕਤਾਂ ਨੇ ਉਹ ਫੋਨ ਕਰਕੇ ਐਨਓਸੀ ਲੈ ਲੈਂਦੇ ਨੇ, ਜਿਹਨੇ ਨਹੀਂ ਬੁੱਕ ਹੈਗੀ ਇਹਨਾਂ ਨੇ ਬੰਦ ਕੀਤੀ ਹੈ ਐਨਓਸੀ ਵੀ ਦੇਣੀ ਨਹੀਂ ਗੀ। ਹਜ਼ਾਰ ਤੱਕ ਗਈ ਹੋਈ ਆ, ਹੁਣ ਇਹਨਾਂ ਨੇ ਸਾਡੀ ਸੱਤ ਸੌ, ਖੁਦ ਮੈਂ ਸਰਪੰਚ ਹੀ ਖੜਾ ਆਪ, ਸੱਤ ਸੌ ਤੱਕ ਇਹਨਾਂ ਦੀ ਉਹ ਸਾਡੀ ਸੱਤ ਸੌ ਆ, ਹਜ਼ਾਰ ਤੱਕ ਫਰਮੈਸਾਂ ਨੇ ਦੇਈ ਜਾਂਦੇ ਨੇ ਆ। ਬਾਕੀ ਲੋਕਾਂ ਨੂੰ ਪੁੱਛੋ। ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਪਰਾਂ ਹੋ ਜਾ, ਇੱਧਰ ਹੋ ਜਾ ਪਰਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਬਿਲਕੁਲ ਜੀ, ਹਜ਼ਾਰ ਤੱਕ ਚਲੀ ਗਈ, ਸਾਡੀ ਜਿਹੜੀ ਵਿੱਚ ਵਾਲੀ ਉਹ ਰਹਿੰਦੀਆਂ ਨੇ ਜੀ।
ਹਾਂਜੀ, ਇਹ ਦੇਣ ਨੂੰ ਕੀ ਕਹਿੰਦੇ? ਆਜੋ ਆਜੋ।
ਧੱਕਾ ਕਰਦੇ ਆ ਜੀ, ਧੱਕਾ ਫਰਮਾਇਸ਼ਾਂ ਵਾਲੇ ਨੂੰ ਦਿੰਦੇ ਆ।
ਹਾਂਜੀ ਹਾਂਜੀ
ਜਿਹੜਾ ਕੋਈ ਫਰਮਾਇਸ਼ੀ ਆ ਉਹਨੂੰ ਦੇ ਦਿੰਦੇ ਆ, ਜਿਹੜਾ ਕੋਈ ਐਮਐਲਏ ਕਰ ਦਿੰਦਾ ਇਹਨਾਂ ਦੀ ਫਰਮਾਇਸ਼ ਉਹਨੂੰ ਦੇ ਦਿੰਦੇ ਆ।
ਆਮ ਆਮ ਆਦਮੀ ਲਿਖਤਾ ਜਿਹਨੇ ਉੱਪਰ, ਜਿਹਨੇ ਆਮ
ਹਾਂਜੀ
ਆਟੋ ਵਾਲਾ।
ਆਦਮੀ ਲਿਖਤਾ ਉੱਪਰ ਉਹਨੂੰ ਮਿਲ ਗਈਆਂ, ਬਾਕੀ ਸਾਰੇ ਖੜੇ ਨੇ ਉਹ ਖਾਲੀ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂ, ਹਾਂਜੀ, ਕਹਿੰਦੇ ਮਿਲਦੀ ਕਾਹਦੇ ਦੇ ਚੱਕਰ ਮਾਰੀ ਜਾਂਦੇ ਆ।
ਸਹੀ ਗੱਲ ਆ ਜੀ।
ਹਾਂਜੀ, ਜਿਹੜਾ, ਹਾਂਜੀ, ਹੋਰ ਬੋਲਿਓ, ਆਜੋ। ਹਾਂਜੀ
ਹਾਂਜੀ, ਸਾਨੂੰ ਤਿੰਨ ਦਿਨ ਹੋ ਗਏ ਘੁੰਮਦਿਆਂ ਨੂੰ, ਸਾਨੂੰ ਕੋਈ ਐਨਓਸੀ ਨਹੀਂ ਮਿਲੀ।
ਹਾਂਜੀ, ਇਹ ਐਨਓਸੀ ਕਿਹਨਾਂ ਨੂੰ ਦੇ ਰਹੇ ਨੇ?
ਆਮ ਆਦਮੀ ਪਾਰਟੀ ਪਾ ਦਿੰਦੇ ਆ ਤਾਂ ਉਹ ਤਾਂ ਮਿਲ ਜਾਂਦੀਆਂ ਨੇ, ਦੂਜਾ ਦੂਜਾ ਕੋਈ ਆਜ਼ਾਦ ਲਿਖਦਾ, ਕੁਛ ਵੀ ਲਿਖਦਾ, ਉਹਨੂੰ ਕੋਈ ਮਿਲਦੀ ਨਹੀਂ।
ਹਾਂਜੀ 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 ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ? ਹਾਂਜੀ, ਤੁਸੀਂ?
ਝਾੜੂ ਵਾਲਿਆਂ ਨੂੰ ਮਿਲਦੀਆਂ ਨੇ, ਹੋਰਾਂ ਕਿਸੇ ਨੂੰ ਮਿਲਦੀਆਂ ਨਹੀਂ ਹੈਗੀਆਂ।
ਹਾਂਜੀ, ਆਮ ਆਦਮੀ ਨੂੰ ਦਿੰਦੇ ਨੇ ਇਹ।
ਤੇ ਪਾਰਟੀ ਨੂੰ ਮਿਲਦੀਆਂ ਜੀ।
ਆਮ ਆਦਮੀ ਮਿਲਦੀਆਂ ਨੇ, ਉਹ ਕਿਸੇ ਨੂੰ ਨਹੀਂ ਮਿਲਦੇ।
ਹਾਂਜੀ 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 ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਕੱਲ੍ਹ ਦੇ ਪਰਸੋਂ ਦੇ ਫਿਰਦੇ ਆ।
ਬਿਲਕੁਲ ਸਹੀ ਗੱਲ ਆ ਜੀ, ਆਮ ਆਦਮੀ ਨੂੰ ਮਿਲਦੀਆਂ, ਦੂਜਿਆਂ ਨੂੰ ਮਿਲਦੀਆਂ ਨਹੀਂ ਆ ਜੀ।
ਅੱਛਾ ਜੀ, ਇਹ ਕਿੱਥੇ ਤੱਕ ਗਈ ਆ, ਕਿੱਥੇ ਤੱਕ ਐਨਓਸੀ ਗਈ ਆ?
ਇਹ ਇੱਕ ਹਜ਼ਾਰ ਚਾਲੀ ਤੱਕ ਚਲੀ ਗਈ, ਸਾਡੀਆਂ ਸੱਤ ਸੌ, ਅੱਠ ਸੌ, ਨੌ ਸੌ ਰਹਿੰਦੀਆਂ, ਬਾਕੀ ਕਿਸੇ ਨੂੰ ਨਹੀਂ ਮਿਲਦੀ ਵਿਚਾਲੇ ਜੀ।
ਇਹ ਜਾਂਦੀ ਕਹਿਣ ਤੋਂ ਭਾਵ ਵੀ ਜੋ ਵੀ ਇਹ ਐਨਓਸੀ ਦੇ ਰਹੇ ਨੇ, ਫਰਮਾਇਸ਼ ਦੇ ਨਾਲ ਹੀ ਦੇ ਰਹੇ ਨੇ।
ਹਾਂਜੀ ਹਾਂਜੀ, ਫਰਮਾਇਸ਼।
ਪਹਿਲਾਂ ਇਹਨਾਂ ਨੇ ਪੰਜ ਪੰਜ ਸੌ ਰੁਪਈਆ ਵੀ ਲਿਆ, ਪਹਿਲਾਂ ਪੰਜ ਪੰਜ ਸੌ ਰੁਪਈਆ ਲੈਂਦੇ ਸੀ ਨਾ, ਸੱਤ ਦੱਸੋ ਸਾਡੇ।
ਲਿਆ ਜੀ, ਲਿਆ। ਹਾਂਜੀ, ਲਿਆ, ਪੰਜ ਪੰਜ ਸੌ ਰੁਪਏ ਲਿਆ ਜੀ।
ਹਾਂਜੀ।
ਹਾਂਜੀ।